ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਪਲੂਣ ਬੱਚੀਆਂ ਸੂਣ ਵਾਲੀਆਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਵੀਰੇ ਨਾਮ ਹੈਗਾ ਹਰਪ੍ਰੀਤ ਸਿੰਘ ਤੇ ਪਿੰਡ ਜੋਧਪੁਰ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ ਹਾਂਜੀ।
ਬਰਨਾਲਾ ਸ਼ਹਿਰ ਤੋਂ ਚਾਰ ਪੰਜ ਕਿਲੋਮੀਟਰ ਦੂਰੀ ਤੇ ਪਿੰਡ ਹੈਗਾ ਜੋਧਪੁਰ।
ਹਾਂ, ਪੰਜ ਛੇ ਕਿਲੋਮੀਟਰ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਵੀਰੇ ਅਠੱਤਰ ਤਿੰਨ ਤਿਹੱਤਰ ਜ਼ੀਰੋ ਉਣਾਹਠ ਇਕਹੱਤਰ।
ਅਠੱਤਰ ਤਿੰਨ ਸੌ ਉਣਹੱਤਰ
ਅਠੱਤਰ ਤਿੰਨ ਤਿਹੱਤਰ ਜ਼ੀਰੋ ਉਣਾਹਠ ਇਕਹੱਤਰ।
ਜ਼ੀਰੋ ਉਨਾਹਠ ਇਕਹੱਤਰ। ਅੱਜ ਆਪਾਂ ਦੋ ਬੱਚੀਆਂ ਵਿਕਾਊ ਆਪਣੇ ਕੋਲੇ। ਕਿੰਨੇ ਟਾਈਮ ਤੋਂ ਆਪਣੇ ਕੋਲੇ ਇਹ?
ਵੀਰੇ ਇਹ ਚਾਰ ਮਹੀਨੇ, ਇਹ ਨਾ ਪੰਜ ਕੁ ਮਹੀਨਿਆਂ ਦੀਆਂ ਗੱਭਣਾਂ ਲਿਆਂਦੀਆਂ ਸੀਗੀਆਂ।
ਠੀਕ ਹੈ, ਦੋਨੇ ਇਕੱਠੀਆਂ ਹੀ।
ਦੋਨੇ ਇਕੱਠੀ ਫਾਰਮ ਤੋਂ, ਆਪਣੀ ਰਿਸ਼ਤੇਦਾਰੀ ਤੋਂ ਫਾਰਮ ਚੋਂ ਲਿਆਂਦੀਆਂ ਸੀਗੀਆਂ।
ਠੀਕ ਹੈ।
ਤੇ ਦੱਸਣ ਮੁਤਾਬਕ ਸੈਕਸਡ ਸੀਮਨ ਲੱਗਿਆ ਹੋਇਆ ਇਹਨਾਂ ਦੇ।
ਉਹਨਾਂ ਨੇ ਆਪਾਂ ਨੂੰ ਸੈਕਸਡ ਸੀਮਨ ਦੱਸਿਆ।
ਹਾਂ, ਇਹਨਾਂ ਦਾ ਹਾਂ ਹਾਂ ਵੇਰਕਾ ਦਾ ਸੈਕਸਡ ਸੀਮਨ ਲੱਗਿਆ ਹੋਇਆ, ਮੇਰੇ ਕੋਲ ਡਿਟੇਲ ਪਈ ਆ ਸਾਰੀ।
ਠੀਕ ਹੈ, ਪਰ ਆਪਾਂ ਸ਼ੋਰ ਨਹੀਂ ਕਰਦੇ ਵੀ ਕੀ ਲੱਗਿਆ ਵਾ। ਠੀਕ ਹੈ, ਡਿਟੇਲ ਆਪਾਂ ਨੂੰ ਮਾਲਕਾਂ ਨੇ ਦਿੱਤੀ ਸੀਗੀ।
ਹਾਂ, ਡਿਟੇਲ ਦਿੱਤੀ ਸੀ ਸਾਰੀ।
ਠੀਕ ਹੈ, ਜਿਹੜੀ ਆਪਾਂ ਪਹਿਲਾ ਨੰਬਰ ਤੇ ਆ ਬੱਚੀ ਦੇਖੀ ਜਾਂਦੇ ਆ, ਇਹ ਦੰਦੋਂ ਕਿਵੇਂ ਆ ਜੀ?
ਦੰਦੋਂ ਵੀਰੇ ਮੈਂ ਤਾਂ ਦੇਖੀ ਕੋਈ ਨਹੀਂ ਹੈਗੀ।
ਠੀਕ ਹੈ, ਅੰਦਾਜ਼ਾ ਚਾਰ ਚਾਰ ਦੰਦ ਹੋਣਗੇ।
ਹਾਂ, ਹੋ ਸਕਦੀਆਂ ਨੇ, ਆਪਾਂ ਦੇਖ ਲੈਂਦੇ ਹਾਂ, ਮੈਨੂੰ ਤਾਂ ਦੇਖਣੀਆਂ ਵੀ ਨਹੀਂ ਆਉਂਦੀਆਂ ਬਾਈ।
ਠੀਕ ਹੈ, ਚੱਲ ਕੋਈ ਗੱਲ ਨਹੀਂ। ਤੇ ਇਹਦੇ ਜਿਹੜੇ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖੀ ਜਾਂਦੇ, ਇਹਦਾ ਟਾਈਮ ਕਿੰਨਾ ਬਾਕੀ ਪਿਆ ਸੂਣ ਦੇ ਵਿੱਚ?
ਇਹਦਾ ਟਾਈਮ ਬਾਈ ਦਿਨ ਪੂਰੇ ਹੁੰਦੇ ਨੇ ਲਗਭਗ ਮੇਰੇ ਹਿਸਾਬ ਨਾਲ ਤੀਹ ਦਿਨ ਪਏ ਨੇ, ਮਹੀਨੇ ਵਾਂਗੂ ਪਿਆ ਦਾ।
ਠੀਕ ਹੈ, ਮਹੀਨਾ ਲਗਭਗ ਬਾਕੀ ਪਿਆ ਇਹਦਾ।
ਹੂੰ।
ਤੇ ਥਣ ਥਣ ਚਾਰੇ ਓਕੇ ਆ, ਵਧੀਆ ਹਨਾ? ਤੇ ਰਿਕਾਰਡ ਵਗੈਰਾ ਆਪਾਂ ਨੂੰ ਕੀ ਦੱਸਿਆ ਗਿਆ ਮਾਲਕਾਂ ਨੇ ਇਹਨਾਂ ਦਾ?
ਹਾਂ, ਰਿਕਾਰਡ ਵੀਰੇ ਲਿਖਿਆ ਵਾ ਮੇਰਾ ਫੋਨ ਦੇ ਵਿੱਚ, ਫੋਟੋ ਹੈਗੀ ਆ ਮੇਰੇ ਕੋਲ।
ਵੀ ਇਹਦੀ ਮਾਂ ਦਾ ਦੁੱਧ ਵਗੈਰਾ ਪੁੱਛਿਆ ਜੀ ਕੁਛ ਕਿ ਨਹੀਂ?
ਹਾਂ, ਮਾਂ ਦਾ ਦੁੱਧ ਚੰਗਾ ਚੰਗਾ ਸੀਗਾ ਜੀ।
ਠੀਕ ਹੈ, ਵਧੀਆ। ਮੰਨ ਕੇ ਚੱਲ ਵੀ ਲਗਭਗ ਪੰਤਾਲੀ ਚਾਲੀ ਕਿਲੋ ਦੀ ਐਵਰੇਜ ਵਾਲੇ ਫਾਰਮ ਚੋਂ ਲੈ ਕੇ ਆਏ ਹੋਵਾਂਗੇ ਆਪਾਂ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦਾ ਇੱਕ ਮਹੀਨਾ ਬਾਕੀ ਆ।
ਇਹਦਾ ਇੱਕ ਮਹੀਨਾ ਬਾਕੀ ਆ।
ਠੀਕ ਹੈ, ਤੇ ਜਿਹੜੇ ਦੂਜੇ ਨੰਬਰ ਤੇ ਲਗਭਗ ਤਿਆਰੀ 'ਚ ਦੇਖੀ ਜਾਂਦੇ ਆਪਾਂ।
ਹਾਂਜੀ ਹਾਂ ਵੀਰੇ, ਇਹਦੇ ਪਏ ਆ ਪੰਜ ਸੱਤ ਦਿਨ ਪਏ ਆ ਬਾਈ ਦਿਨ ਪੂਰੇ ਹੋਣ।
ਠੀਕ ਹੈ, ਇਹਦਾ ਲਗਭਗ ਹਫ਼ਤਾ ਕੁ ਬਾਕੀ ਪਿਆ ਹਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਇਹਦੇ ਵੇਰਕਾ ਸੀਮਨ ਲੱਗਿਆ ਵਾ।
ਹਾਂ, ਦੋਨਾਂ ਦੇ ਵੀਰੇ ਵੇਰਕਾ ਦਾ ਸੀਮਨ, ਸੈਕਸਡ ਸੀਮਨ।
ਠੀਕ ਹੈ, ਇਹਦਾ ਮੁੱਲ ਕੀ ਰੱਖਿਆ ਆਪਾਂ ਤਿਆਰੀ ਵਾਲੀ ਦਾ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ ਆਪਾਂ ਦੋਨਾਂ ਦੀ।
ਦੋਨਾਂ ਦੇ ਚੀਜ਼ ਦੇ ਹਿਸਾਬ ਨਾਲ ਹੀ ਹੋਣਗੇ, ਕੋਈ ਇਹ ਫਾਲਤੂ ਭਕਾਈ ਵਾਲਾ ਕੰਮ ਤਾਂ ਨਹੀਂ ਹੋਊਗਾ?
ਹਾਂ, ਨਾ ਨਾ, ਫਾਲਤੂ ਭਕਾਈ ਵਾਲਾ ਦਾ ਕੰਮ ਕੀ ਕਰਵਾਉਣਾ ਬਾਈ, ਆਪਾਂ ਥੋੜ੍ਹੇ ਜਿਹੇ ਜਾਣੀ ਕਿ ਜਾਣੀ ਕਿ ਜਾਇਜ਼ ਜਿਹੇ ਰੇਟ ਹੀ ਰੱਖਾਂਗੇ।
ਬਸ ਆਪਦੀ ਸਾਂਭ ਸੰਭਾਲ ਦਾ ਮੁੱਲ ਜਿਹਾ ਲੈਣਾ ਹੈਗਾ।
ਹਾਂ ਹਾਂ, ਆ ਜਾ।
ਠੀਕ ਆ, ਤੇ ਲੇਵਾ ਲੂਵਾ ਬੜਾ ਤਕੜਾ ਹਨਾ? ਤੋਰੀ ਮਾੜੀ ਫੜ ਕੇ ਇਹਨੂੰ ਬਾਹਰ ਨੂੰ ਕੱਢੀਏ ਤੈਨੂੰ। ਸੋ ਪਹਿਲਾ ਨੰਬਰ ਜੇ ਬੱਚੀ ਦੇਖੀ ਜਾਂਦੇ ਆ, ਲਗਭਗ ਇਹਦਾ ਹਫ਼ਤਾ ਕੁ ਬਾਕੀ ਪਿਆ। ਸੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਬੋਦੀ ਬਾਦੀ ਚੰਗੀ ਆ, ਪੂਰੀ ਪ੍ਰਿੰਟ ਜਾਤ ਪਾਤ ਵਾਲੀ ਆ। ਪਹਿਲਾ ਸੂਆ ਭਲੂਣ ਸੁੰਦੀ ਪਈ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਜੇ ਇਦਾਂ ਦੀ ਚੀਜ਼ ਹੋਈ ਉਦਾਂ ਦਾ ਤੁਹਾਨੂੰ ਰੇਟ ਮਿਲ ਜੂਗਾ। ਤੇ ਲੇਵਾ ਲੂਵਾ ਦੇਖੋ, ਇਹਦੇ ਸੂਣ ਚ ਰਹਿ ਗਏ ਪੰਜ ਛੇ ਦਿਨ ਬਾਕੀ ਹਨਾ?
ਹਾਂ ਹਾਂ ਵੀਰੇ।
ਤੇ ਉਹਦੇ ਰਹਿ ਗਿਆ ਮਹੀਨਾ ਬਾਕੀ।
ਹਾਂਜੀ ਹਾਂਜੀ।
ਨੰਬਰ ਐਡਰੈਸ ਬੋਲ ਜੀ ਆਪਣਾ।
ਨੰਬਰ ਵੀਰੇ ਅਠੱਤਰ ਤਿੰਨ ਤਿਹੱਤਰ ਜ਼ੀਰੋ ਉਣਾਹਠ ਇਕਹੱਤਰ।
ਠੀਕ ਆ, ਪਿੰਡ ਜੋਧਪੁਰ।
ਹਾਂ, ਪਿੰਡ ਜੋਧਪੁਰ, ਜ਼ਿਲ੍ਹਾ ਬਰਨਾਲਾ। ਬਰਨਾਲੇ ਤੋਂ ਬਰਨਾਲੇ ਤੋਂ ਵੀਰੇ ਛੇ ਕੁ ਕਿਲੋਮੀਟਰ, ਸੱਤ ਕਿਲੋਮੀਟਰ ਦੂਰ ਆ।
ਸੋ ਕਿਸੇ ਵੀ ਠੀਕ ਹੈ, ਸੋ ਕਿਸੇ ਵੀਰ ਦੇ ਕੋਈ ਵੀ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।